ਅੰਠਰ ਅਦਲਾ ਕੀ ਨਸ਼ਾ ਹਟਾਉਣ ਲੈ ਕੇ ਸ਼ਹੀਦ 박ਸਿੰਗ ਬੋਰੇ ਵੱਲੋਂ ਅਗਲਾ ਕਿ ਕਰਾਇਆ ਗਿਆ ਟਾਟਕ ਮੇਲਾ ਕਰਕੇ ਹੁੰਦੇ ਹਾਂ ਹਾਂਜੀ ਜੀ ਅੱਜ ਇੱਥੇ ਸਰਾਂ ਦੇ ਚ ਐਮ ਸੀਜ਼ ਦੇ ਸਹਿਯੋਗ ਨਾਲ ਅਤੇ ਇੱਕ ਜਿਹੜਾ ਕਲੱਬ ਹੈ ਇਹਨਾਂ ਦੇ ਸਹਿਯੋਗ ਇਹਨਾਂ ਨੇ ਵੀ ਸਰਕਾਰ ਦੀ ਮੁਹਿੰਮ ਚੱਲ ਰਹੀ ਹੈ ਜੋ ਨਸ਼ਿਆਂ ਵਿਰੁੱਧ ਉਹਦੇ ਵਿੱਚ ਸਾਡੇ ਦੇ ਨਾਲ ਰਲ ਕੇ ਅਸੀਂ ਇੱਕ ਪਲੇ ਕਰਵਾ ਰਹੇ ਹਾਂ ਇੱਥੇ ਜੀ ਜਿਹੜਾ ਨਸ਼ਿਆਂ ਦੇ ਖਿਲਾਫ ਇੱਥੇ ਹਰ ਵਰਗ ਦੇ ਲੋਕ ਹਰ ਉਮਰ ਦੇ ਲੋਕ ਇੱਥੇ ਇਕੱਠੇ ਆ ਜੀ ਇਹਨਾਂ ਨੂੰ ਅਵੇਅਰਨੈਸ ਦੇਣ ਲਈ ਇਹ ਸਰਕਾਰ ਦਾ ਤੇ ਪੁਲਿਸ ਨੂੰ ਸਹਿਯੋਗ ਦੇ ਨਸ਼ਿਆਂ ਨੂੰ ਅਸੀਂ ਜੜੋਂ ਖਤਮ ਕਰੀਏ। ਸਰ ਕਿਵੇਂ ਦਾ ਜਿਹੜਾ ਕੀ ਜਨਤਾ ਦਾ ਸਹਿਯੋਗ ਮਿਲ ਰਿਹਾ ਹੈ ਕਿ ਜਿਹੜਾ ਨਹੀਂ ਬਹੁਤ ਅੱਛਾ ਹੰਗਾਰਾ ਮਿਲ ਰਿਹਾ ਜਿਹੜੇ ਸਾਡੇ ਨਾਲ ਕਈ ਸੀਕ੍ਰੀਟਲੀ ਇਨਫੋਰਮੇਸ਼ਨ ਸ਼ੇਅਰ ਕਰ ਰਹੇ ਆਂ ਅਸੀਂ ਉਹਨਾਂ ਦੇ ਪਰਚੇ ਦੇ ਰਹੇ ਆਂ ਕਾਰਵਾਈ ਕਰ ਰਹੇ ਆਂ ਜੀ ਇਸ ਤੋਂ ਇਲਾਵਾ ਜਿੱਥੇ ਕੋਈ ਸ਼ੱਕ ਵੀ ਹੁੰਦਾ ਹੈ ਅਸੀਂ ਉਹਨਾਂ ਨੂੰ ਜਾ ਕੇ ਚੈੱਕ ਕਰ ਰਹੇ ਆਂ ਜਿੱਥੇ ਕੋਈ ਗਲਤ ਇਨਫੋਰਮੇਸ਼ਨ ਹੁੰਦੀ ਹੈ ਲੋਕਾਂ ਦਾ ਸਭ ਤੋਂ ਡਾਊਟ ਕਲੀਅਰ ਹੋ ਜਾਂਦਾ ਠੀਕ ਹੈ ਹੁੰਤ ਕਰ ਕਿੰਨੇ ਕਿੰਨੇ ਕਾਰਵਾਈ ਜਿਹੜੀ ਚੱਲੀ ਸਦਾ ਕਰ ਦਿੱਤੀ ਅਸੀਂ ਜੀ ਮਹੀਨੇ ਚ ਕਟੋਟੋਟ ਅਸੀਂ ਮਤਲਬ ਜਿਵੇਂ ਮੇਰੇ ਕੋਲ ਤਿੰਨ ਥਾਣੇ ਨੇ ਸਰੰਦ ਫਤਿਹਗੜ ਸਾਹਿਬ ਤੇ ਮੂਲੇਪੁਰ ਅਸੀਂ 15 ਦੇ तकरीबन ਐਫ ਆਈ ਆਰਸ ਦੇ ਚੁੱਕੇ ਨੇ ਹੈਂਡਿਕੈਸਟ ਆ ਕੋਈ ਅਪੀਲ ਕਰਨਾ ਚਾਹੁੰਦਾ ਜਨਤਾ ਨੂੰ ਲੋਕਾਂ ਨੂੰ ਲੋਕਾਂ ਨੂੰ ਸਾਡਾ ਇਹੀ ਸਹਿਯੋਗ ਹੈ ਜੀ ਨਸ਼ੇ ਮਾੜੇ ਨੇ ਇਸ ਬਾਰੇ ਤਾਂ ਹੁਣ ਘਰ ਘਰ ਕੀ ਹਰ ਬੱਚੇ ਬੱਚੇ ਨੂੰ ਪਤਾ ਹੈ ਕਿ ਇਹਨਾਂ ਦੇ ਕੀ ਨੁਕਸਾਨ ਹੈ ਕੀ ਨਹੀਂ ਜਿਹੜੇ ਆਪਣੇ ਤੋਂ ਬੱਚੇ ਨੇ ਜਾਂ ਛੋਟੇ ਉਮਰ ਦੇ ਨੇ ਉਹਨਾਂ ਨੂੰ ਤਾਂ ਅਸੀਂ ਜਾਗਰੂਕਤਾ ਪੈਦਾ ਕਰੀਏ ਕਿ ਨਸ਼ੇ ਮਾੜੇ ਨੇ ਉਹਨਾਂ ਦੇ ਆਪ ਦੇ ਲਈ ਪਰਿਵਾਰ ਦੇ ਲਈ ਲਈ ਸਾਰੇ ਸਮਾਜ ਲਈ ਤੇ ਜਿਹੜੇ ਵੱਡੇ ਉਮਰ ਦੇ ਨੇ ਉਹਨਾਂ ਨੂੰ ਸਾਡੀ ਇਹੀ ਬੇਨਤੀ ਹੈ ਕਿ ਪੁਲਿਸ ਨੂੰ ਤੇ ਸਰਕਾਰ ਨੂੰ ਸਹਿਯੋਗ ਦੇਣ ਕੋਈ ਨਸ਼ਾ ਵੇਚਦਾ ਹੈ ਜਾਂ ਕੋਈ ਸ਼ਾ ਉਹਦੇ ਬਾਰੇ ਸਾਨੂੰ ਦੱਸਣ ਜੇ ਅਸੀਂ ਉੱਤੇ ਸਖਤ ਕਾਰਵਾਈ ਨਾ ਕਰੀਏ ਤਾਂ ਸਾਨੂੰ ਆ ਕੇ ਦੀ ਕੀ ਅੱਜ ਦਾ ਜਿਹੜਾ ਕੀ ਪ੍ਰੋਗਰਾਮ ਪਰਾਇਆ ਗਿਆ ਸ਼ਹੀਦ ਭਗਤ ਸਿੰਘ ਮੋਰਲ ਕਲੱਬ ਵੱਲੋਂ ਹਮੇਸ਼ਾ ਦੀ ਤਰ੍ਹਾਂ ਅਸੀਂ ਨੌਜਵਾਨ ਜੋ ਨਸ਼ੇ ਕਰਦੇ ਆ ਉਹਦੇ ਅਗੇਂਸਟ ਅਸੀਂ ਇੱਕ ਨਾਟਕ ਮੇਲਾ ਕਰਵਾਇਆ ਅਸੀਂ ਕਲੱਬ ਵੱਲੋਂ ਹਮੇਸ਼ਾ ਇਹੋ ਜਿਹੇ ਪ੍ਰੋਗਰਾਮ ਹਰ ਸਾਲ ਕਰਵਾਉਂਦੇ ਰਹਿੰਦੇ ਆ ਸੇ ਮੈਂ ਹੀ ਅਪੀਲ ਕਰਦਾ ਨੌਜਵਾਨਾਂ ਨੂੰ ਵੀ ਨਸ਼ੇ ਤਿਆਗੋ ਅਤੇ ਸਮਾਜ ਵਧੀਆ ਸਮਾਜ ਦੇ ਵਿੱਚ ਯੋਗਦਾਨ ਪਾਉਣ। ਵੱਲੋਂ ਜੋ ਨਸ਼ੇ ਖਿਲਾਫ ਉਹਦੇ ਸਾਡੇ ਮੁੱਖ ਮਹਿਮਾਨ ਸੀਗੇ ਡੀਐਸਪੀ ਸੁਖਨਾਥ ਸਿੰਘ ਗਿੱਲ ਜਿਨ੍ਹਾਂ ਨੇ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਬਦ ਨਸ਼ੇ ਨਸ਼ਿਆਂ ਨੂੰ ਤਿਆਗੋ ਕੋ ਚੰਗੇ ਸਮਾਜ ਦੀ ਸਿਰਜਣਾ ਕਰੋ। ਤੇ ਕਲੱਬ ਵੱਲੋਂ ਉਹਨਾਂ ਦਾ ਵਿਸ਼ੇਸ਼ ਸਨਮਾਨ ਵੀ ਕੀਤਾ ਗਿਆ। ਸਾਹਿਬ ਜੀ ਸਾਹਿਬ ਜੀ ਕਿ ਨਸ਼ਿਆਂ ਦੇ ਖਿਲਾਫ ਜਿਹੜਾ ਕਿ ਨਾਟਕ ਮੇਲਾ ਕਰ ਰਹੇ ਕੀ ਕਹਿਣਾ ਚਾਹੁੰਦੇ? ਇਹ ਬਹੁਤ ਵਧੀਆ ਅਪਰਾਲਿਆ ਸ਼ਹੀਦ ਭਗਤ ਸਿੰਘ ਮੈਮੋਰੀਅਲ ਕਲੱਬ ਦੇ ਪ੍ਰਧਾਨ ਸਰਦਾਰ ਲਖਵਿੰਦਰ ਸਿੰਘ ਉਹਨਾਂ ਦਾ ਉਹਨਾਂ ਦੀ ਪੂਰੀ ਟੀਮ ਦਾ ਤੇ ਜਿਨ੍ਹਾਂ ਨੇ ਨਾਲ ਮਿਲ ਕੇ ਇਹ ਅਸੀਂ ਬੀੜਾ ਚੁੱਕਿਆ ਕਿ ਜੋ ਨਸ਼ਿਆਂ ਦੇ ਖਿਲਾਫ ਸਰਕਾਰ ਚੱਲ ਰਹੀ ਆ ਜਾਂ ਸਮੇਂ-ਸਮੇਂ ਦੀਆਂ ਸਰਕਾਰਾਂ ਜੋ ਵੀ ਆ ਰਹੀਆਂ ਨੇ ਉਹ ਨਸ਼ਿਆਂ ਦੇ ਵਿਰੁੱਧ ਪ੍ਰੋਗਰਾਮ ਕਰਦੀਆਂ ਨੇ ਕਿ ਨਸ਼ਾ ਬੰਦ ਹੋਣਾ ਚਾਹੀਦਾ ਉੱਥੇ ਸਾਡਾ ਵੀ ਫਰਜ਼ ਬਣਦਾ ਸਮਾਜ ਸੇਵੀ ਸੰਸਥਾਵਾਂ ਦਾ ਕਿ ਆਪਾਂ ਇਕੱਠੇ ਹੋ ਕੇ ਇਹ ਜਿਹੇ ਪ੍ਰੋਗਰਾਮ ਕਰਨੇ ਚਾਹੀਦੇ ਨੇ ਤਾਂ ਜੋ ਲੋਕਾਂ ਨੂੰ ਜਾਗਰੂਕਤਾ ਲਿਆਇ ਜਾ ਸਕੇ ਤੇ ਨਸ਼ਿਆਂ ਦੇ ਵਿਰੁੱਧ ਜੋ ਪ੍ਰੋਗਰਾਮ ਚੱਲਦੇ ਵਿੱਚ ਹਿੱਸਾ ਪਾਇਆ ਜਾ ਸਕਦਾ ਇਹ ਬਹੁਤ ਵੱਡਾ ਇੱਕ ਦਾਗ ਲੱਗ ਰਿਹਾ ਪੰਜਾਬ ਤੇ ਬਾਹਰ ਦੀਆਂ ਸਟੇਟਾਂ ਵੱਲੋਂ ਵੀ ਕਿ ਪੰਜਾਬ ਵਿੱਚ ਨਸ਼ਾ ਜਿਹੜਾ ਬੜਾ ਚੱਲ ਰਿਹਾ ਉਹ 'ਚ ਸਾਡੀ ਵੀ ਵਾਰੀ ਬਣਦੀ ਹੈ ਕਿ ਜੇ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਉਹ ਬਦਨਾਮੀ ਦੇ ਦਾਗ ਨੂੰ ਧੋਣ ਲਈ ਸਾਨੂੰ ਅੱਗੇ ਆਉਣਾ ਚਾਹੀਦਾ ਸਾਡੇ ਨੌਜਵਾਨ ਵੀਰਾਂ ਨੂੰ ਭੈਣਾਂ ਨੂੰ ਭਰਾਵਾਂ ਨੂੰ ਸਾਰੇ ਨੂੰ ਇਕੱਠੇ ਹੋ ਕੇ ਇਹਦੇ ਵਿਰੁੱਧ ਜਿਹੜੇ ਆਗਾਜ਼ ਕਰਨਾ ਚਾਹੀਦਾ ਤੇ ਇਹਦੇ ਵਿਰੁੱਧ ਜੋ ਲੋਕ ਚੱਲ ਰਹੇ ਨੇ ਉਹਨਾਂ ਦਾ ਸਾਥ ਦੇਣਾ ਚਾਹੀਦਾ ਜੋ ਲੋਕ ਪੰਜਾਬ 'ਚ ਨਸ਼ਾ ਲਿਆਣਾ ਚਾਹੁੰਦੇ ਨੇ ਉਹਨਾਂ ਦੇ ਖਿਲਾਫ ਮਿਹਨ ਛੇੜਨੀ ਚਾਹੀਦੀ ਤੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਭੇਜਣਾ ਚਾਹੀਦਾ